ਯਾਰ ਮਨ ਚੋ ਵੀਰਾ ਬਣ ਕੇ ਐ ਕਿਉ ਰੁੱਸ ਕੇ ਬੈਠੇ ਤੁਸੀਂ ਹੈ ਮੈਂ ਵਿਆਹ ਤੋਂ ਲੇਟ ਹੋ ਜਾਊਂਗਾ ਯਾਰ ਵੀਰ ਬਣ ਕੇ ਜਲਦੀ ਚਲੋ ਅੰਦਰ ਆਜੋ ਅੰਦਰ ਮੈਂ ਕੀ ਬਿਘੜਿਆ ਤੁਹਾਡਾ ਤੂੰ ਸਾਨੂੰ ਇਹ ਬਿਘੜਤਾ ਹੋਰ ਸਾਡਾ ਕੀ ਬਿਘਾੜੇਗਾ ਜੇ दारू ਬਿਗਾਨੀ ਹੈ ਆ ਧੂਲ ਜਿਹੜਾ ਟਿੱਡ ਦਾ ਤੇਰੇ ਹੀ ਹੈ ਤੂੰ ਦੇਖਦੇ ਪੀਣ ਲੱਗੇ ਯਾਰ ਵੀਰੇ ਮੈਂ ਸਾਰੀ ਉਮਰ ਲੋਕਾਂ ਨੂੰ ਪੀਈਏ ਹੁਣ ਮੇਰਾ 바ਰੀ ਲੈਣ ਦਾ ਟਾਈਮ ਹੈ ਯਾਰ ਹੁਣ ਤੁਸੀਂ ਰੁੱਸ ਕੇ ਬਹਿ ਗਏ ਓਏ ਤੂੰ ਸ਼ੁਕਰ ਕਰੋ ਹਾਲੇ ਅਸੀਂ ਕੱਲਾ ਰੁੱਸੇ ਹੀ ਆਂ ਇਹ ਤੂੰ ਨਾ ਹਟਿਆ ਨਾ ਪੀਣੋ ਅਸੀਂ ਤੂੰ ਨੇ ਸੁਸਾਇਡ ਕਰ ਲਾਂਗੇ ਨਾ ਵੀਰ ਬਣ ਕੇ ਐਸਾ ਸਾਥ ਨਾ ਛੱਡੋ ਯਾਰ ਤੁਸੀਂ ਓਏ ਤੂੰ ਇੱਕ ਕੰਮ ਕਰ ਭਰਾਵਾ ਕੰਬੈਨਾਂਵਾ ਨੂੰ ਨਾ ਦੋ ਤਿੰਨ ਵੱਟੇ-ਵੱਟੇ ਫਿਲਟਰ ਉਪਰ ਹੀ ਲਵਾ ਲੈ ਕਿਸੇ ਮੀਸ਼ਰ ਨਾਲ ਆ ਛੋਟੇ-ਮੋਟੇ ਗੁਰਦੇ ਨਾਲ ਤੇਰਾ ਕੁਝ ਨਹੀਂ ਹੋਣਾ ਕਿੰਨਾ ਚਾ ਅਸੀਂ ਸਾਡੇ ਮਾਪਿਆਂ ਨੂੰ ਸਾਡੇ ਫਿਊਚਰ ਨੂੰ ਲੈ ਕੇ ਸਾਰਾ ਨਸ਼ਟ ਕਰਤਾ ਤੂੰ ਯਾਰ ਵਿਆਹਾਂ ਦਾ ਸੀਧ ਨੇ ਵੀਰ ਬਣ ਕੇ ਐਤਕੀਤ ਕਿ ਮੇਰਾ ਕੰਮ ਸਾਰੋ ਹਾਂ ਸੱਚ ਮੈਂ ਤਾਂ ਹਰੇ ਐਤਕੀ ਮੁੰਡੇ ਦਾ ਵਿਆਹ ਵੀ ਕਰਨਾ ਹੈ ਆਸੀਂ ਨਹੀਂ ਜਾ ਸਕਦੇ ਜਿਹੜੇ ਸਾਹਮਣੇ ਤੂੰ ਸਾਡਾ ਨਾਸ ਬਾਰੇ ਨਾ ਸਾਨੂੰ 6 ਮਹੀਨੇ ਦੀ ਕੈਜੂਅਲੀ ਚਾਹੀਦੀ ਹੈ ਛੁੱਟੀ ਚਾਹੀਦੀ ਹੈ ਸਭ ਨੂੰ ਤੁਹਾਡਾ ਦਿਮਾਗ ਖਰਾਬ ਹੋ ਗਿਆ ਤੁਹਾਡੀ ਕਿਹੜਾ ਕੈਜੂਅਲੀ ਬਹੁੰਦੀ ਹੈ ਫਟਾਫਟ ਕੰਮ ਕਰੋ ਬਾਲਾ ਸਿਰ ਤੇ ਚੜੋ ਮੇਰੇ ਕਿਉਂ ਨਹੀਂ ਮਿਲਦੀ ਆਪ ਤੋ ਸਰਕਾਰੀ ਮਾਸਟਰ ਹੋ ਕੇ 6-6 ਮਹੀਨੇ ਫਰ ਲੋ ਹਮਾਰ ਜਨ ਸਾਨੂੰ ਛੁੱਟੀ ਨਹੀਂ ਮਿਲ ਸਕਦੀ ਤੈਨੂੰ ਤਾਂ ਸਟੀਲ ਦੇ ਗੁਰਦੇ ਚਾਹੀਦੇ ਨੇ ਸਟੀਲ ਤੇ ਯਾਰ ਇਹ ਕਿਉਂ ਕਰਦੇ ਹੋ ਚੱਲ ਪਹਿਲਾਂ ਸਾਨੂੰ ਅੱਜ ਜੂਸ ਪੀਵਾਂਗਾ ਬੱਸ ਆਹੋ ਜੂਸ ਦੇ ਬਾਅਦ ਨੇ ਫੇਰ ਮੋਟਾ ਸੰਤਰਾ ਸਿੱਟ ਲੈਣਾ ਅੰਦਰ ਤੇਰਾ ਪੇਨ ਦਾ ਕੋਈ ਸਿਸਟਮ ਨਹੀਂ ਵਿੱਚੇ ਕੌਫੀ ਵਿੱਚੇ ਕੋਲਡ ਡਰਿੰਕ ਵਿੱਚੇ ਜਲਵਾ ਵਿੱਚੇ ਮੋਟਾ ਸੰਤਰਾ ਤੇਰਾ ਕੋਈ ਸਿਸਟਮ ਨਹੀਂ ਤੂੰ ਸਾਰਾ ਕੁਝ ਮਿਕਸ ਕਰਕੇ ਵਿੱਚ ਸਿੱਟ ਦੇ ਲੈ ਸਾਡੀ ਸਾਰੀ ਰਾਤ ਲੰਘ ਜਾਂਦੀ ਏ ਆ ਟੱਡ ਕਰਦੇ ਨੂੰ ਯਾਰ ਕੋਲਡ ਡਰਿੰਕ ਤਾਂ ਠੰਡਾ ਹੁੰਦਾ ਕਾਨੂੰ ਹੁੰਦਾ ਠੰਡਾ ਜਿਹੜੇ ਮੇਰਾ ਹੋ ਤੂੰ ਤਾਂ ਆਰਾਮ ਨਾਲ ਟੱਕ ਕੇ ਸੌ ਜਾਂ ਨਾ ਸਾਡੀ ਸਾਰੀ ਰਾਤ ਲੰਘ ਜਾਂਦੀ ਏ ਸਾਰਾ ਨਖੇੜਾ ਕਰਦੇ ਨੂੰ ਆ ਟੱਡ ਕਰਦੇ ਨੂੰ ਉਹਨਾਂ ਨੂੰ ਸਾਨੂੰ ਸਾਰੀ ਰਾਤ ਨੇ ਨੀਂਦ ਹੁੰਦੀ ਯਾਰ ਤੁਸੀਂ ਮੈਨੂੰ ਗੁੱਸਾ ਨਾ ਚੜਾਓ ਫਟਾਫਟ ਅੰਦਰ ਆ ਜਾਓ ਮੈਂ ਬਹੁਤ ਲੇਟ ਹੋ ਰਿਹਾ ਪਿਆ ਤੁਹਾਨੂੰ ਅੱਜ ਜੇ ਫਿਰ ਤੁਸੀਂ ਐ ਨਹੀਂ ਮੰਨਦੇ ਨਾ ਤੁਸੀਂ ਜਦੋਂ ਇਕੱਠੇ ਹੁੰਨੇ ਹੋ ਤੁਸੀਂ ਤਾਂ ਵਿਗੜਦੇ ਹੋ ਐ ਕਰਦਾ ਮੇਰੇ ਮੁੰਡੇ ਨੂੰ ਚਾਹੀਦਾ ਆਈਫੋਨ ਤੁਹਾਡੇ ਦੋਨਾਂ 'ਚੋਂ ਮੈਂ ਇੱਕ ਨੂੰ ਵੇਚ ਦਿੰਦਾ ਤੂੰ ਤਾਂ ਭਰਾ ਸਾਡਾ ਹੈ ਗੁੱਸਾ ਹੀ ਕਰ ਗਿਆ ਐ ਅਸੀਂ ਕਦੋਂ ਮਨਕਰ ਹੁੰਦੇ ਹਾਂ ਚੱਲ ਚੱਲਦੇ ਆ ਤੇਰੇ ਨਾਲ ਪਰ ਯਾਰ ਅਸੀਂ ਤਾਂ ਤੇਰੇ ਪਰਿਵਾਰ ਕਰਕੇ ਕਹਿੰਨੇ ਆ ਭਾਈ ਥੋੜਾ ਹੌਸਾਬ ਲੜ ਪਿਆ ਕਰ ਵੀਰਾ ਬਣ ਕੇ ਡੰਨ ਯਾਰ ਡੰਨ ਤੁਸੀਂ ਐ ਕਰਿਓ ਜਿਹੜਾ ਕੱਲ ਨੂੰ ਵਿਆਹ ਹੈ ਉਹ ਤੇ ਆਪਾਂ ਜੂਸ ਜੂਸ ਤੇ ਰਹਾਂਗੇ ਪੈਗ ਲਾਉਂਦੇ ਨਹੀਂ ਬਾਹ ਮਾਲਕ ਬਾਹ ਐ ਨਹੀਂ ਮੰਨਦੇ ਸਾਡੀ ਬਿਲਕੁਲ ਮੰਨਦਾ ਯਾਰ ਤੁਹਾਡੇ ਬਿਨਾ ਹੈ ਕੌਣ ਮੇਰਾ ਪਰਸਾਨੂੰ ਲੱਗਦਾ ਨਹੀਂ ਮੈਨੂੰ ਇਹ ਲੱਗਦਾ ਵਿਆਹ ਹੀ ਵੈਸ ਨੂੰ ਹੋਣਾ ਫਿਰ ਤੁਸੀਂ ਲੇਟ ਨਾ ਕਰੋ ਵੀਰ ਬਣ ਕੇ ਯਾਰ ਫਟਾਫਟ ਤਿਆਰ ਹੋ ਜਾ ਬਾਈ ਬਣ ਕੇ ਵਿਆਹ ਲਈ ਬਹੁਤ ਲੇਟ ਹੋ ਗਏ ਆਪਾਂ ਤੁਸੀਂ ਇਨਸਾਨ ਲੋਕ ਬਹੁਤ ਖੁਦਗਰਜ਼ ਹੁੰਨੇ ਹੋ ਤੁਹਾਡੇ ਸਰੀਰ ਦਾ ਮੇਨ ਕੰਮ ਅਸੀਂ ਕਰਦੇ ਆ ਪਰ ਤੁਹਾਡੀਆਂ ਫਿਲਮਾਂ ਦੇ ਸਾਰੇ ਗੀਤ ਤੇ ਟਾਈਟਲ ਫਿਲਮਾਂ ਦੇ ਦਿਲ ਤੇ ਹੁੰਦੇ ਨੇ ਤੁਸੀਂ ਦਿਲ ਨੂੰ ਜ਼ਿਆਦਾ ਪਿਆਰ ਕਰਦੇ ਹੋ ਕਦੇ ਬਣਾਈਏ ਫਿਲਮ ਹਮ ਗੁਰਦਾ ਦੇ ਚੁਕੇ ਹ ਸਨਮ ਗੁਰਦਾ ਬੁਰਦਾ ਪਿਆਰ ਬਹਰ ਹਮਾਰਾ ਗੁਰਦਾ ਆਪਕੇ ਪਾਸ ਹੈ ਕਦੇ ਬਣਾਈਏ ਤੁਹਾਡੇ ਗੀਤ ਵੀ ਇਹੀ ਹੁੰਦੇ ਨੇ ਕਦੇ ਬਣਾਇਆ ਗੀਤ ਗੁਰਦਾ ਦਿੱਤਾ ਨਹੀਂ ਸੀ ਟੋਕਰਾਂ ਲਵਾਉਣ ਵਾਸਤੇ